ਲੱਕੜਾਂ ਚੋਰੀਆਂ ਕਰਨ ਵਾਲੇ گروਹ ਦੇ ਤਿੰਨ ਮੈਂਬਰਾਂ ਖਿਲਾਫ ਮਾਮਲਾ ਦਰਜ ਚੋਰੀ ਦੀ ਲੱਕੜਾਂ ਨਾਲ ਭਰਿਆ ਆਟੋ ਛੱਡ ਦੌੜੇ ਦੋਸ਼ੀ ਹਾਂਜੀ ਸਰ ਨਾਮ ਕੀ ਹੈ ਤੁਹਾਡਾ ਜੀ ਮੈਂ ਸਮਰਨਜੀਤ ਸਿੰਘ ਸਰ ਇਹ ਜਿਹੜੀਆਂ ਲੱਕੜਾਂ ਚੋਰੀ ਦੀ ਬਰਾਮਦ ਹੋਈਆਂ ਕੀ ਮਾਮਲਾ ਹੈਗਾ ਕਿਹੜੇ ਦੋਸ਼ੀ ਸੀਗੇ ਇਸ ਵਿੱਚ ਇਹਦੇ ਵਿੱਚ ਨਾ ਮਸਤੀ ਖੇਰ ਵਾਲੇ ਤੋਂ ਮਲਵਾਲ ਦੇ ਨਾਲ ਹੀ ਪਿੰਡ ਹੈਗਾ ਉੱਥੋਂ ਦੇ ਬੰਦੇ ਸੀ ਪਹਿਲਾਂ ਵੀ ਚੋਰੀ ਕਰਦੇ ਸੀ ਸਾਨੂੰ ਸ਼ੱਕ ਸੀ ਕਿ ਪਹਿਲਾਂ ਉਹਨਾਂ ਦਾ ਤੇ ਬਾਕੀ ਸਾਨੂੰ ਗਰੁੱਪ ਸੂਚਨਾ ਦੇ ਆਧਾਰ ਤੇ ਸਾਨੂੰ ਪਤਾ ਲੱਗਾ ਕਿ ਅੱਜ ਰਾਤ ਨੂੰ ਨਿਸ਼ਾਨ ਹੋ ਰਿਹਾ ਉੱਥੇ ਕੁਝ ਵਿਆਪਕ ਤੇ ਅਸੀਂ ਫਿਰ ਰਾਤ ਨੂੰ ਆਪਣੇ ਸਟਾਫ ਦੇ ਨਾਲ ਆਪਣੇ ਸਾਡੇ ਵਨ ਮੰਡਲ ਦੇ ਅਫਸਰ ਰਿਮਸ਼ਕਲ ਸਿੰਘ ਜੀ ਅਤੇ ਸਾਡੇ ਰੇਂਜ ਅਫਸਰ ਰਿਮਾਲ ਜੀ ਉਹਨਾਂ ਦੇ ਇਤਿਆਹ ਅਨੁਸਾਰ ਅਸੀਂ ਗਸ਼ਤ ਕਰ ਰਹੇ ਸੀਗੇ ਜਿਸ ਸਮੇਂ ਜਦੋਂ ਜਾਣਕਾਰੀ ਮਿਲੀ ਤੇ ਅਸੀਂ ਉੱਥੇ ਮੌਕੇ ਤੇ ਹੱਥਾ ਅਗਲਾ ਕੇ ਅਸੀਂ ਬੈਠ ਗਏ ਤੇ ਜਦੋਂ ਉਹਨਾਂ ਨੇ ਲੱਕੜਾਂ ਵੱਢ ਕੇ ਲੋਡ ਕਰ ਲਈ ਉਸ ਤੋਂ ਬਾਅਦ ਅਸੀਂ ਜਿਹੜਾ ਮੋਗਾ ਰੋਡ ਦੇ ਬਟੌਰਪੁਰ ਪਲਾਜ਼ਾ ਹੈਗਾ ਜੀ ਉਹਨੇ ਨੇੜੇ ਜਾ ਕੇ ਅਸੀਂ ਕਾਬੂ ਕੀਤੀਆਂ ਤੇ ਪਿੱਛੇ ਲੱਕੜਾਂ ਕਾਫੀ ਭਾਰੀ ਮਾਤਰਾ ਜੋ ਉਹਨਾਂ ਨੇ ਜਿੱਤਨੀ ਚੋਰੀ ਕਰਕੇ ਲੱਗੀਆਂ ਹੋਈਆਂ ਜਿਹਨਾਂ ਨੂੰ ਅੱਗੇ ਜਾ ਕੇ ਕਿਤੇ ਜਗ੍ਹਾ ਤੇ ਵੇਚ ਦੇ ਸੀਗੇ ਤੇ ਮੌਕੇ ਤੇ ਅਸੀਂ ਉਹਨਾਂ ਦਾ ਤੋਂ ਵੀ ਬਰਾਮਤ ਕੀਤਾ ਤੇ ਹੁਣ ਉਹਨਾਂ ਦੇ ਵਿਰੁੱਧ ਜਿਹੜੀ ਇੱਕੀ ਬੰਦੀ ਕਾਰਵਾਈ ਕਰਕੇ ਉਹਨਾਂ ਦਾ ਇੱਕ ਤਾਂ ਉਸ ਚੀਜ਼ ਕਰ ਰਹੇ ਆ ਤੇ ਬਾਕੀ ਜਿਹੜਾ ਕਾਗਲੀ ਜਿਹੜੇ ਰੂਲਾਂ ਦੇ ਅਨੁਸਾਰ ਜਿਹੜੀ ਬੰਦੀ ਕਾਰਵਾਈ ਸੀ ਅੱਗੇ ਅਮਲ ਵਿੱਚ ਲਿਆ ਰਹੇ ਸਰ ਜੇਕਰ ਗੱਲ ਕੀਤੀ ਜਿਹੜੇ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਹਾਂਜੀ ਦੋਸ਼ੀ ਸਾਡੇ ਸੀ ਵੀ ਸਾਰੇ ਧਿਆਨ ਚ ਆ ਗਏ ਕਿਹੜੇ ਬੰਦੇ ਹੈਗੇ ਆ ਪਰ ਉਹ ਆਪ ਦਾ ਆਪ ਛੱਡ ਕੇ ਉੱਥੋਂ ਹਨੇਰੇ ਦਾ ਫਾਇਦਾ ਉਠਾ ਕੇ ਉਹ ਤੋਂ ਮੌਕੇ ਦੇ ਫਰਾਰ ਹੋ ਗਏ ਸੀ। ਮਤਲਬ ਸਾਡੂ ਗੁਪਤ ਸੂਤਰਾਂ ਤੇ ਆਧਾਰ ਤੇ ਪਹਿਲਾਂ ਵੀ ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਚੁੱਕੇ। ਹਾਂਜੀ ਹਾਂਜੀ ਬਿਲਕੁਲ ਜੀ ਪਹਿਲਾਂ ਵੀ ਤਿੰਨ ਚਾਰ ਵਾਰ ਸਾਡੇ ਧਿਆਨ ਚ ਆਇਆ ਸੀਗਾ ਵੀ ਮਤਲਬ ਹਰ ਵਾਰੀ ਨਿਕਲ ਜਾਂਦੇ ਜੀ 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 ਬਿਲਕੁਲ ਜੀ ਕੁਝ ਹੋਰ ਵੀ ਮਤਲਬ ਇਹਨਾਂ ਨਾਲ ਹੋ ਸਕਦਾ ਨੈਟਵਰਕ ਵੱਡਾ ਹੋਵੇ। ਇਹਨਾਂ ਦਾ ਉਹ ਤਾਂ ਅਸੀਂ ਹੁਣ ਅੱਗੇ ਵਿਰਤਾਲ ਕਰ ਰਹੇ ਆਂ ਵੀ ਇੱਕ ਤਾਂ ਲੱਕੜੇ ਵੇਖਦੀ ਕਿੱਥੇ ਸੀ ਕਿਹੜਾ ਬੰਦਾ ਚੋਰੀ ਦੀ ਲੱਕੜ ਖਰੀਦਦਾ ਸੀਗਾ ਤੇ ਉਸ ਤੋਂ ਇਲਾਵਾ ਕਿਹੜੇ ਬ ਹਾਂਜੀ ਮੈਡਮ ਨਾਮ ਕੀ ਹੈ ਤੁਹਾਡਾ ਜੀ ਸਰ ਮੇਰਾ ਨਾਮ ਗੁਰਿੰਦਰ ਸਿੰਘ ਪਰਵੰਤ ਹੈ ਡੈਜ਼ਿਗਨੇਸ਼ਨ ਕੀ ਹੈ ਜੀ ਤੁਹਾਡਾ ਫੋਰੈਸਟ ਗਾਰਡ ਮੈਡਮ ਰਾਤੀ ਇੱਕ ਫਰੋਸ਼ਾ ਜਿਹੜੇ ਟੋਲ ਪਲਾਜ਼ੇ ਤੋਂ ਚੋਰੀ ਦਾ ਪਰਿਆ ਜਿਹੜਾ ਆਟੋ ਹੈ ਉਹ ਫੜਿਆ ਗਿਆ ਹੈ ਅੱਧੀ ਪੂਰਾ ਮਾਮਲਾ ਕੀ ਹੈਗਾ ਜੀ ਸਿਰ ਇੱਕ ਆਤੀ ਨੇ ਤਾਂ ਗਰੋਹ ਬਣਿਆ ਹੋਇਆ ਹੈ ਕਾਫੀ ਟਾਈਮ ਤੋਂ ਸਾਡੇ ਨੁਕਸਾਨ ਕਰ ਰਹੀ ਸੀ ਤੇ ਕੱਲ ਸਾਨੂੰ ਗੁਪਤ ਸੂਚਨਾ ਸੂਤਰਾਂ ਦੇ ਮੁਕਾਬਲਕ ਜੋ ਜਾਣਕਾਰੀ ਮਿਲੀ ਤੋਂ ਅੱਜ ਦਾ ਆਰ.ਟੀ.ਐਸ. ਜਿਹੜੇ ਫਰੋਸ਼ਾ ਆਪਣਾ ਟੋਲ ਪਲਾਜ਼ਾ ਤੋਂ ਰਾਤ ਦੇ ਸਮੇਂ ਕਿੰਨੇ ਵਜੇ ਸੀਗਾ ਮੈਡਮ ਰਾਤ ਦਾ ਡਾਇਰੈਕਟ ਤਕਰੀਬਨ 3 ਕੁ ਵਜੇ ਦਾ ਟਾਈਮ ਸੀਗਾ ਸਰ ਤੁਸੀਂ ਤੁਸੀਂ ਖੁਦ ਹਾਂਜੀ ਸਰ ਮੈਂ ਮੌਕੇ ਤੇ ਹਾਜ਼ਰ ਸੀ ਨਾਲ ਮੇਰੇ ਬਲਾਕ ਅਫੀਸਰ ਸਰਦਾਰ ਕੁਲਦੀਪ ਸਿੰਘ ਜੀ ਦੇ ਨਾਲ ਆਪਣੇ ਮੇਰੇ ਹਮਰਾਸਤੇ ਰੀਚਾ ਮੈਡਮ ਮਤਲਬ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਇਨਜਾਮ ਦਿੱਤਾ ਹੈ ਹਾਂਜੀ ਸਰ 2-4 ਵਾਰ ਪਹਿਲਾਂ ਇਹਨਾਂ ਨੇ ਤੇ ਮੈਡਮ ਜਿਹੜੇ ਹੈ ਵਿਰੋਧ ਹੈ ਤੁਸੀਂ ਕਹਿ ਰਹੇ ਹੋ ਕਿ ਫੜਿਆ ਸੀ ਉਹਨਾਂ ਦਾ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੈ ਸਰ ਉਹ ਬਸਤੀ ਖਲੀਲਵਲੀ ਤੋਂ ਨੇ ਤੇ ਬ੍ਰਿੰਦਰ ਸਿੰਘ ਆਪਣਾ ਜਨਕਾਰ ਚਿੰ ਹੈ ਜੀ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਸਰ ਜੋ ਸਾਡੀ ਕਾਰਵਾਈ ਬੰਦੀ ਹੈਗੀ ਮੈਕਨਿਜ਼ ਦੀ ਕਰਦੇ ਹਾਂ ਥੈਂਕ ਯੂ ਸ਼੍ਰੀ ਅੰਦੇਕਲਾ